ਮੇਰਾ ਨਾਮ ਕਰਮਪਾਲ ਹੈ, ਪਿੰਡ ਸੌੜੀਆਂ ਤੋਂ ਆਇਆ। ਬੇਟੀ ਦਾ ਮਾਮਲਾ ਹੈ। ਮੇਰੀ ਬੇਟੀ 4 ਤਰੀਕ ਤੋਂ ਲਾਪਤਾ, ਇਹ ਅਗਵਾ ਕੀਤੀ ਗਈ ਆ। ਪਰਚਾ ਹੋਇਆ ਆ, ਕਾਰਵਾਈ ਕੋਈ ਨਹੀਂ ਪੁਲਿਸ ਕਰ ਰਹੀ।
ਕਿਹਨੂੰ ਮਿਲਣਾ ਹੈ?
ਅਸੀਂ SSP ਨੂੰ ਮਿਲਣਾ ਹੈ। ਸਾਨੂੰ ਆਸ਼ਵਾਸਨ ਦਿੱਤਾ ਗਿਆ ਜੇ ਕਿ ਤੁਹਾਨੂੰ ਕੱਲ 12 ਵਜੇ ਤੱਕ ਲੜਕੀ ਬਰਾਮਦ ਕਰ ਲਾਂਗੇ।
ਮੇਰਾ ਨਾਮ ਕੁਲਦੀਪ ਸੀ, ਮੈਂ ਪੰਜਾਬ ਇੰਚਾਰਜ ਲੀਗਲ ਐਕਸ਼ਨ ਕਮੇਟੀ ਤੋਂ। ਸੋ ਜੋ ਅੱਜ ਦਾ ਮਸਲਾ ਸੀ, SSP ਸਾਹਿਬ ਗੁਰਦਾਸਪੁਰ ਨੂੰ ਮਿਲੇ ਆ, ਜੋ ਕਿ ਪਿੰਡ ਸੋੜੀਆ ਬਾਂਗਰ ਗੁਰਦਾਸਪੁਰ ਤੋਂ ਮਸਲਾ ਸੀ, ਥਾਣਾ ਕਾਹਨੂੰਵਾਨ ਦਾ, ਜੋ ਕਿ ਪਿਛਲੀ ਦਿਨੀ 4 ਤਰੀਕ ਤੋਂ ਇਹਨਾਂ ਦੀ ਕੁੜੀ ਅਗਵਾ ਕਰਕੇ ਲੈ ਗਿਆ ਪ੍ਰੀਤਮ ਸੀ, ਜੋ ਕਿ ਲੰਗਰਕੋਟ ਪਿੰਡ ਤੋਂ ਹੈ। ਸੋ 4 ਤਰੀਕ ਤੋਂ ਬਾਅਦ ਇਹਨਾਂ ਨੇ ਕੋਈ FIR ਨਹੀਂ ਥਾਣੇ ਵਿੱਚ ਕੀਤੀ। 7 ਤਰੀਕ ਨੂੰ ਜਦੋਂ ਅਸੀਂ ਸਾਰਾ ਰਲ ਕੇ FIR ਕਰਵਾਈ ਆ, FIR number 22 ਆ। ਸੋ ਉਸ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਜੋ ਵੀ ਉੱਥੋਂ ਦਾ IO ਆ, ਉਹ ਸਾਰੇ ਦੋਸ਼ੀਆਂ ਦੇ ਨਾਲ ਰਲਿਆ ਹੋਇਆ ਵਾ। ਜਦੋਂ ਵੀ ਅਸੀਂ ਕਿਤੇ ਜਾ ਕੇ ਛਾਪਾ ਜਾਂ ਮਾਰਦੇ ਜਾਂ ਰੇਡ ਪਾਉਂਦੇ ਆ ਕਿਤੇ ਵੀ, ਦੱਸ ਪੈਂਦੀ ਵੀ ਕੁੜੀ ਇੱਥੇ ਆ। ਸੋ ਮੁਲਾਜ਼ਮ ਫੋਨ ਕਰਕੇ ਪਹਿਲਾਂ ਹੀ ਉਹਨਾਂ ਨੂੰ ਅਲਰਟ ਕਰ ਦਿੰਦਾ ਕਿ ਅਸੀਂ ਆ ਰਹੇ ਹਾਂ। ਸੋ ਉੱਥੋਂ ਭੱਜ ਜਾਂਦੇ ਨੇ, ਉਹ ਦੋਸ਼ੀ ਫੜੇ ਨਹੀਂ ਜਾਂਦੇ। ਸੋ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਗ੍ਰਿਫਤਾਰ ਕੀਤਾ ਜਾਵੇ। ਜੋ ਪੀਟਰ ਮਸੀਹ ਆ, ਪਹਿਲਾਂ ਹੀ ਕ੍ਰਿਮੀਨਲ ਆ, ਉੱਤੇ ਪਹਿਲਾਂ ਹੀ ਪਰਚੇ ਨੇ, ਚੋਰੀਆਂ ਦੇ ਪਰਚੇ ਵੀ ਉਹਦੇ ਉੱਤੇ ਪਏ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਇਹੋ ਜਿਹੇ ਲੋਕਾਂ ਨੂੰ ਖੁੱਲ੍ਹੇਆਮ ਨਾ ਛੱਡਿਆ ਜਾਏ, ਉਹਨਾਂ ਤੇ ਕੜੀ ਨੱਥ ਪਾਈ ਜਾਏ।
ਹੁਣ ਤੁਹਾਡੀ ਅਧਿਕਾਰੀ ਨਾਲ ਮੀਟਿੰਗ ਹੋਈ ਹੈ, ਕੀ ਆਸ਼ਵਾਸਨ ਜਿਹੜਾ ਦਿੱਤਾ ਜਾ ਰਿਹਾ?
ਸੋ ਸਾਡੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਹੈ, DSP ਸਾਡੇ ਮੋਹਨ ਸਾਹਿਬ ਜੀ ਬਹੁਤ ਹੀ ਰਿਸਪੈਕਟਡ ਨੇ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਕੱਲ੍ਹ ਤੱਕ ਜੋ ਵੀ ਆ ਕਾਰਵਾਈ ਬਣਦੀ ਕਰਕੇ ਕੁੜੀ ਬਰਾਮਦ ਕਰਕੇ ਤੁਹਾਡੇ ਹਵਾਲੇ ਕਰ ਦੇਵਾਂਗੇ। ਸੋ ਬਹੁਤ ਬਹੁਤ thanks ਉਹਨਾਂ ਦਾ, ਧੰਨਵਾਦ।
ਜੇ ਉਹ ਕੱਲ ਨਹੀਂ ਕਰਦੇ, ਫਿਰ ਅਗਲਾ ਤੁਹਾਡਾ ਕੀ ਹੋਏਗਾ?
ਸੋ ਜੇ ਕੱਲ ਅਸੀਂ ਉਹਨਾਂ ਦੁਪਹਿਰ ਤੱਕ ਦਾ ਕਿਹਾ, ਜੇ ਸ਼ਾਮ ਤੱਕ ਅਸੀਂ ਵੇਟ ਕਰਾਂਗੇ, ਅਗਰ ਉਹ ਨਹੀਂ ਕੁੜੀ ਬਰਾਮਦ ਕਰਕੇ ਦਿੰਦੇ, ਅਸੀਂ ਫਿਰ ਵੱਡਾ ਸੰਘਰਸ਼ ਕਰਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਿ ਇਹ ਸਾਰਾ ਕੁਝ ਹੋਣ ਤੋਂ ਪਹਿਲਾਂ ਹੀ ਸਾਰਾ ਕੁਝ ਸਮੇਟ ਲਿਆ ਜਾਏ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਉਹਨਾਂ ਦੇ। ਬਹੁਤ ਬਹੁਤ thanks, ਧੰਨਵਾਦ।